ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪਾਂ ਨਾ ਅੱਜ ਜਿਵੇਂ ਕਿ ਵੀਰ ਆਪਣੇ ਰੁਦਰਪੁਰ ਤੋਂ ਆਏ ਆ ਸੇਵਾ ਲੈ ਕੇ, ਤੇ ਆਪਾਂ ਉਹਨਾਂ ਦੇ ਨਾਲ ਘਰ ਘਰ ਜਾਣ ਡੇ ਆ। ਇਹ ਵੀਰਾਂ ਨੂੰ ਉਧਰੋਂ ਆਉਂਦਿਆਂ ਇੱਕ ਮਿਲਿਆ ਵਾ, ਉਹ ਕਿਸੇ ਜੱਟ ਨਾਲ ਰਿਹਾ ਸੀ ਭਾਗੋਵਾਲ ਪਿੰਡ ਦੇ ਨਾਲ ਵਿੱਚ।
ਹਾਂਜੀ।
ਕਿਹਦੇ ਨਾਲ ਰਹੇ ਮੇਰਾ ਵੀਰ? ਸਰਪੰਚ ਲਵਲੀ ਸਰਪੰਚ ਨਾਲ, ਸਾਬਕਾ ਸਰਪੰਚ ਜਾਂ ਮੌਜੂਦਾ ਸਰਪੰਚ ਵਾ?
ਲਵਲੀ ਸਰਪੰਚ ਸਾਹਿਬ। ਹਾਂਜੀ। ਨਹੀਂ ਨਹੀਂ, ਮੌਜੂਦਾ। ਹਾਂਜੀ।
ਤੇ ਇਹ ਮੇਰਾ ਵੀਰ ਨਾ ਉਹਦੇ ਨਾਲ ਉਹਦੇ ਨਾਲ ਰਿਹਾ, ਕਦੇ ਬਿਜਲੀ ਪੈ ਗਈ ਇਹਨੂੰ ਮੋਟਰ ਕਿਸੇ ਤੋਂ। ਉਹ ਕਹਿਣ ਡਿਆ ਭਰਾ ਕਿ ਆਪੇ ਤੁਸੀਂ ਬਿਆਨ ਕਰੋ ਕਿ ਕੀ ਤੁਹਾਡੇ ਹਾਲਾਤ ਰਹੇ ਆ, ਕਿੰਨੇ ਦਿਨ ਰਹੇ ਜੇ ਤੁਸੀਂ ਮੰਨ ਲਓ ਮੰਜੀ ਦੇ ਤੇ?
ਹਾਂਜੀ, ਤਿੰਨ ਮਹੀਨੇ ਮੈਨੂੰ ਤੇ ਚੱਲੇ ਜੀ।
ਤਿੰਨ ਮਹੀਨੇ ਹੋ ਚੱਲੇ ਤੁਹਾਨੂੰ ਲਗਾਤਾਰ।
ਹਾਂਜੀ, ਝੋਨੇ 'ਚ ਲੱਗੀ ਹੈ।
ਤੇ ਕਿੰਨੀ ਸਰਪੰਚ ਨੇ ਤੁਹਾਡੀ ਮਦਦ ਕੀਤੀ ਹੈ?
ਚਾਰ ਹਜ਼ਾਰ ਰੁਪਏ।
ਮਤਲਬ ਕਿ ਜਿਹੜੇ ਜੱਟ ਨਾਲ ਰਹੇ ਉਹਨੇ ਸਿਰਫ ਚਾਰ ਹਜ਼ਾਰ ਹੀ ਮਦਦ ਕੀਤੀ, ਉਸ ਤੋਂ ਬਾਅਦ ਕੋਈ ਮਦਦ ਨਹੀਂ ਕੀਤੀ।
ਚਾਰ ਹਸਪੀਟਲ ਦੇ ਵਿੱਚ ਸਰਕਾਰੀ ਦੇ ਹੈ, ਉਹਨਾਂ ਐਡਮਿਟ ਕਰਾਇਆ ਸੀ।
ਅੱਛਾ, ਜਿਹੜੇ ਉਦੋਂ ਮੌਕੇ ਦੇ ਮੌਕੇ ਦਿੱਤਾ, ਹੋਰ ਕੋਈ ਉਸ ਤੋਂ ਬਾਅਦ ਕੱਖ ਨਹੀਂ ਦਿੱਤਾ ਹੈਗਾ?
ਹਾਂਜੀ ਹਾਂਜੀ, ਉਹ ਦਵਾਈਆਂ ਦੇ ਦਿੱਤੇ ਨੇ।
ਹੋਰ ਕੋਈ ਨਹੀਂ ਮੇਰਾ ਭਰਾ ਉਹਨਾਂ ਤੇ ਤੇ ਰੋਟੀ ਪਾਣੀ ਕਿੱਦਾਂ ਮੇਰਾ ਵੀਰ ਖਾਂਦਾ ਹੋਰ?
ਨਾ, ਹੋਰ ਕੋਈ ਨਹੀਂ ਮਿਲਦੀ। ਰੋਟੀ ਵੀਰ ਜੀ ਮੇਰੇ ਕੋਲ ਖਾਧੀ ਨਹੀਂ ਜਾਂਦੀ, ਬੱਚੇ ਖਵਾਉਂਦੇ ਨੇ ਤੇ ਨਾਲ ਦੀ ਦੇ ਮੇਰੀ ਤੇ ਕੱਖ ਲੱਗਾ, ਬਹੁਤ ਔਖਾ।
ਅੱਛਾ ਅੱਛਾ, ਚਲੋ ਮੇਰਾ ਵੀਰ ਇਹਨਾਂ ਦੇ ਕੋਲੋਂ ਜਿੰਨੀ ਤੁਹਾਡੀ ਸੇਵਾ ਹੁੰਦੀ ਇਹਨਾਂ ਕੋਲ ਕਰਾਉਂਦੇ ਮੇਰਾ ਵੀਰ ਰੁਦਰਪੁਰ ਵਾਲੀ ਸੇਵਾ ਸੰਗਤ ਕੋਲੋਂ।
ਹਾਂਜੀ। ਠੀਕ।
ਤੇ ਬਾਕੀ ਚਲੋ ਕੋਈ ਨਹੀਂ, ਸਰਪੰਚ ਦੀ ਬਹੁਤ ਵੱਡੀ ਗਲਤੀ ਆ ਮੇਰਾ ਭਰਾ, ਉਹਨੂੰ ਇਦਾਂ ਨਹੀਂ ਕਰਨਾ ਚਾਹੀਦਾ।
ਹਾਂਜੀ।
ਜਿਹੜਾ ਬੰਦਾ ਉਹਦੇ ਨਾਲ ਰਿਹਾ ਉਹਦਾ ਫਰਜ਼ ਬਣਦਾ ਕਿ ਐਂਡ ਤੱਕ ਉਹਦਾ ਇਲਾਜ ਕਰਾਉਣਾ ਚਾਹੀਦਾ, ਰੋਟੀ ਪਾਣੀ ਦਾ ਸਭ ਕੁਝ ਕਰਨਾ ਚਾਹੀਦਾ ਵਾ।
ਹਾਂਜੀ।
ਤੇ ਕੋਈ ਆਟਾ ਕਣਕ ਹੋਰ ਕੋਈ ਨਹੀਂ ਦਿੱਤਾ ਤੁਹਾਨੂੰ?
ਨਾ ਜੀ ਨਾ।
ਇਹਨਾਂ ਚਲੋ ਪਰਮੇਸ਼ਰ ਦਾ ਧੰਨਵਾਦ ਹੈ, ਸਤਿਗੁਰੂ ਦਾ, ਜਿਹੜਾ ਜਾਨ ਤੋਂ ਬਚਾ ਲਿਆ ਬੱਚਿਆਂ ਨੂੰ।
ਜਾਂ।
ਬਸ ਬਸ ਕੋਈ।